ਪਹਿਲੀ ਵਾਰੀ ਤੁਸੀਂ ਵੇਖਿਆ ਕਿ ਕੋਈ ਸਿਆਸਤ ਤੋਂ ਕਲਾਕਾਰੀ ਦੀ ਲਾਈਨ ਦੇ ਵਿੱਚ ਆ ਗਿਆ। ਇੱਕ ਹੁੰਦਾ ਸ਼ੌਂਕ ਔਰ ਇੱਕ ਹੁੰਦਾ ਫਰਜ਼। ਹੁਣ ਮੈਨੂੰ ਲੱਗਿਆ ਕਿ ਸ਼ਾਇਦ ਉਹ ਵੇਲਾ ਆ ਗਿਆ ਜਿੱਥੇ ਮੈਨੂੰ ਆਪਣੇ ਸ਼ੌਂਕ ਨੂੰ ਪਹਿਲ ਦੇਣ ਦੀ ਜ਼ਰੂਰਤ।
ਫਰਜ਼ ਯਾਦ ਹੈ ਕਿ ਭੁੱਲ ਗਏ? ਵੀ ਕਿਸਾਨ ਅੰਦੋਲਨ ਤੇ ਪਿਛਲੀ ਵਾਰੀ navjot kaur lambi ਬੜੀ ਐਕਟਿਵ ਸੀ, ਖਿੱਚ ਕੇ ਗੱਲਾਂ ਕੀਤੀਆਂ, ਸਨੀ ਦਿਓਲ ਨੂੰ ਤੱਕ ਕਹਿਤਾ ਵੀ ਪੰਜਾਬ ਦੇ ਵਿੱਚ ਵੜ ਕੇ ਦਿਖਾਈ।
ਜਿੰਨੇ ਵੀ ਮੇਰੇ ਕਿਸਾਨ ਭਰਾ ਨੇ, ਉਹਨਾਂ ਨੇ ਮੇਰਾ ਬਹੁਤ ਸਪੋਰਟ ਕੀਤੀ। ਇਸ ਗਾਣੇ ਦੇ ਵਿੱਚ ਵੀ ਮੇਰਾ ਵੀ ਜਿੱਥੇ ਜਿੱਥੇ ਫਰਜ਼ ਬਣਦਾ, ਮੈਂ ਕਿਸਾਨੀ ਅੰਦੋਲਨ ਦੇ ਨਾਲ ਆ। ਦੇਖੋ, ਦਲਜੀਤ ਨੇ ਜਾ ਕੇ ਪਾਈ ਅੰਬਾਨੀਆਂ ਦੇ ਵਿਆਹ 'ਚ ਤੱਕ। ਇਹ ਉਹੀ ਅੰਬਾਨੀ ਨੇ ਜਿਹੜੇ ਪੰਜਾਬ ਦੀ ਕਿਸਾਨੀ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਅੱਜ ਸਭ ਤੋਂ ਜ਼ਿਆਦਾ ਤਾਂ ਸਾਡੇ ਪੰਜਾਬ ਦੇ ਵਿੱਚ ਜੀਓ ਦੇ ਸਿੰਮ ਨੇ। ਵੀ ਅਸੀਂ ਖੁਦ ਵੀ ਉਹੀ ਜੀਓ ਦਾ ਸਿਮ ਯੂਜ਼ ਕਰਕੇ ਉਹਨਾਂ ਨੂੰ ਭੰਡ ਰਹੇ ਹਾਂ। ਜਮਾਂ ਜ਼ੀਰੋ ਤੋਂ YouTube channel start ਕੀਤਾ ਔਰ ਬੜਾ ਵਧੀਆ ਰਿਸਪੌਂਸ ਲੋਕਾਂ ਦਾ। ਇੱਕ ਚੈਨਲ ਜਿਹੜਾ ਜ਼ੀਰੋ ਤੋਂ ਹੈ, ਸਡਨਲੀ ਇੰਨਾ ਕਿਵੇਂ ਉਹ ਹੋ ਗਿਆ।
ਆਵੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ,
ਪਹਿਲੀ ਵੀਡੀਓ ਮਿਲੀਅਨ ਕਿੱਦਾਂ ਹੋ ਗਈ?
ਹਾਂ,
ਚੱਲ ਆਪਾਂ ਵੀ ਚੱਲੀਏ ਵੇ, ਚੱਲ ਆਪਾਂ ਵੀ ਚੱਲੀਏ ਵੇ ਸੋਹਣਿਆ ਸਾਨੂੰ ਕਾਹਦੀ ਚੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ।
ਮੇਰੇ ਲਈ ਫਸਟ ਪ੍ਰੋਜੈਕਟ ਸੀਗਾ। ਸਿੰਗਿੰਗ ਵਾਲੇ ਪਲੇਟਫਾਰਮ ਤੇ ਨਵੇਂ ਸੀਗੇ, ਓਨੇ ਰਿਸੋਰਸ ਨਹੀਂ ਹੁੰਦੇਗੇ ਕਿ ਆਪਾਂ ਗਾਣੇ ਨੂੰ ਹਿੱਟ ਕਰ ਸਕੀਏ। ਸੋ ਲੋਕਾਂ ਨੇ ਆਪ ਮੁਹਾਰੇ ਹੀ ਗਾਣੇ ਨੂੰ ਹਿੱਟ ਕੀਤਾ, ਟ੍ਰੈਂਡਿੰਗ ਦੇ ਵਿੱਚ ਲਿਆਂਦਾ, ਰੀਲਸ ਬਣਾਈਆਂ।
ਤੇ ਮੈਂ WhatsApp ਤੇ ਤੁਹਾਡੀ ਡੀਪੀ ਵੀ ਦੇਖੀ ਸੀ, ਉਹ ਵੀ ਸਿੱਧੂ ਮੂਸੇਵਾਲੇ ਦੇ ਨਾਲ ਹੀ ਲੱਗੀ ਹੋਈ ਹੈ।
ਮੈਨੂੰ ਅਕਸਰ ਬਾਈ ਪਹਿਲਾਂ ਕਹਿੰਦੇ ਹੁੰਦੇ ਸੀਗੇ, ਕੁੜੀਏ ਤੂੰ ਮੇਰੇ ਵਾਲੇ ਫੀਲਡ 'ਚ ਆਉਣ ਨੂੰ ਫਿਰਦੀ ਐ, ਮੈਂ ਤੇਰੇ ਫੀਲਡ 'ਚ ਫੀਲਡ 'ਚ ਆਉਣ ਨੂੰ ਫਿਰਦਾ, ਹਨਾ।
ਮੈਂ ਤੇਰੇ ਫੀਲਡ 'ਚ ਆਉਣ ਨੂੰ ਫਿਰਦਾ। ਹੂੰ
ਔਰ ਉਹਨਾਂ ਨੇ ਆਪਣੇ ਗਾਣਿਆਂ ਦੇ ਜ਼ਰੀਏ ਜੋ ਸਾਡੇ ਪੰਜਾਬੀਆਂ ਨੂੰ ਮੈਸੇਜ ਦਿੱਤੇ ਨੇ, ਉਹ ਸ਼ਾਇਦ ਕਿਤੇ ਨਾ ਕਿਤੇ ਅਸੀਂ ਲੋਕ ਐਕਸਪੈਕਟ ਕਰਦੇ ਹੁੰਦੇ ਹਾਂ ਕਿ ਸਾਡੇ ਪੋਲੀਟੀਕਲ ਲੀਡਰ ਸਾਨੂੰ ਉਹ ਗੱਲਾਂ ਸਮਝਾਉਣਗੇ।
ਹੂੰ ਮੈਸੇਜ
ਉਹ ਜਿਸ ਤਰ੍ਹਾਂ ਉਹਨਾਂ ਨੇ ਪੰਜਾਬ ਦੇ ਹੱਕਾਂ ਦੀ ਗੱਲ ਆਪਣੇ ਗਾਣਿਆਂ ਦੇ ਵਿੱਚ ਕੀਤੀ ਹੈ।
ਹੂੰ ਹੂੰ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਨਾ ਐ ਸਮਝਿਆ ਜਾਂਦਾ ਵੀ ਇਹ ਜਮਾ ਨਹੀਂ ਇਹਨਾਂ ਨੂੰ ਕੁਛ ਆਉਂਦਾ, ਇਹ ਸਬਜੈਕਟ ਵਾਈਜ਼ ਪਿੱਛੇ ਹੁੰਦੇ ਆ, ਇੰਗਲਿਸ਼ ਵਾਈਜ਼ ਪਿੱਛੇ ਹੁੰਦੇ ਆ, ਸਾਇੰਸ ਵਾਈਜ਼ ਪਿੱਛੇ ਹੁੰਦੇ ਆ ਇਹ, ਪਰ ਤੁਸੀਂ ਯੂਨੀਵਰਸਿਟੀ ਟੋਪਰ ਬਣ ਗਏ।
ਜੀ। ਮੈਂ ਸਰਕਾਰੀ ਸਕੂਲ ਚੋਂ ਪੜ੍ਹੀ ਆ, ਮੈਂ ਪੰਜਾਬੀ ਮੀਡੀਅਮ ਦੇ ਵਿੱਚ ਪੂਰੀ ਪੜ੍ਹਾਈ ਕੀਤੀ। ਉਸ ਤੋਂ ਬਾਅਦ ਮੈਂ ਕਾਲਜ ਦੇ ਵਿੱਚ ਜਾ ਕੇ ਇੰਗਲਿਸ਼ ਮੀਡੀਅਮ ਲਿਆ, ਕੰਪਲੀਟਲੀ ਇੰਗਲਿਸ਼ ਮੀਡੀਅਮ।
ਔਖਾ ਨਹੀਂ ਹੋਇਆ ਪੰਜਾਬੀ ਤੋਂ ਇੰਗਲਿਸ਼ ਜਾਣਾ?
ਮੈਨੂੰ ਮੈਨੂੰ ਪਹਿਲੇ ਸਾਲ ਬਹੁਤ ਦਿੱਕਤ ਆਈ। ਪੰਜਾਬੀ ਤੋਂ ਨਿਕਲ ਕੇ ਤੁਸੀਂ ਸੇਮ ਸਬਜੈਕਟ ਨੂੰ ਇੰਗਲਿਸ਼ 'ਚ ਪੜ੍ਹ ਰਹੇ ਹੋ, ਤੁਹਾਨੂੰ ਇੱਕਦਮ ਵੋਕੈਬਲਰੀ ਨਹੀਂ ਸਮਝ ਆਉਣੀਗੀ, ਹਨਾ, ਤੇ ਉਹ ਮਤਲਬ ਸੈਂਟੈਂਸ ਫਾਰਮੇਸ਼ਨ ਨਹੀਂ ਬਣੀ। ਪਰ ਉਸ ਚੀਜ਼ ਨੂੰ ਲਰਨ ਕੀਤਾ, ਮਿਹਨਤ ਕੀਤੀ, ਹਰ ਇੱਕ ਚੀਜ਼ ਪੋਸੀਬਲ ਹੋਈ। ਉਸ ਤੋਂ ਬਾਅਦ ਮੈਂ ਮਾਸਟਰਸ ਜਦੋਂ ਕੀਤੀ, ਐਮਐਸਸੀ ਜੀਓਗ੍ਰਾਫੀ, ਉਹ ਕੰਪਲੀਟਲੀ ਇੰਗਲਿਸ਼ ਦੇ ਵਿੱਚੋਂ।
ਤੁਹਾਡੇ ਪਿਤਾ ਜੀ ਤੁਹਾਡਾ ਬਹੁਤ ਸਾਥ ਦਿੰਦੇ ਆ।
ਮੇਰੇ ਪਾਪਾ ਬਹੁਤ ਸਪੋਰਟਿਵ ਨੇ। ਮੈਨੂੰ ਲੱਗਦਾ ਉਹਨਾਂ ਨੇ ਸਾਨੂੰ ਦੋਵਾਂ ਭੈਣਾਂ ਨੂੰ ਇਹ ਕਿਹਾ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਜੋ ਵੀ ਕਰਨਾ ਚਾਹੁੰਦੇ ਹੋ, ਤੁਸੀਂ ਕਰੋ।
ਤੁਹਾਡੇ ਘਰ ਦੇ ਵੀ ਮੈਂ ਬਾਹਰ ਆਇਆ, ਮੈਨੂੰ ਚਾਰ ਪੰਜ ਡੌਗਸ ਜਿਹੜੇ ਆ ਦੇਖੇ, ਚਲੋ ਅੰਦਰ ਪਸ਼ੂ ਨੇ।
ਸਾਡੇ ਬਹੁਤ ਲੋਕਾਂ ਦੇ ਮਨਾਂ ਦੇ ਵਿੱਚ ਡਰ ਹੁੰਦਾ ਕਿ ਸ਼ਾਇਦ ਇਹ ਅਵਾਰਾ ਕੁੱਤਾ ਸਾਨੂੰ ਕੱਟ ਜੂਗਾ ਤੇ ਇੰਜੈਕਸ਼ਨ ਨਹੀਂ ਲੱਗਿਆ ਹੋਇਆ, ਪਰ ਨਹੀਂ, ਜਿਸ ਤਰ੍ਹਾਂ ਉਹਨਾਂ ਨੂੰ ਆਪਾਂ ਡੀਲ ਕਰਦੇ ਹਾਂ, ਉਹ ਪਹਿਲਾਂ ਤੁਹਾਡੇ ਤੋਂ ਡਰਨਗੇ ਵੀ, ਤੁਸੀਂ ਰੋਟੀ ਪਾਉਣੀ ਸ਼ੁਰੂ ਕਰੋਗੇ, ਤੁਹਾਡੇ ਕੋਲ ਆਉਣਾ ਸ਼ੁਰੂ ਕਰ ਦਿੰਦੇ ਨੇ। ਔਰ ਸਪੈਸ਼ਲੀ ਜਦੋਂ ਤੁਸੀਂ ਆਪਣੀ ਫੈਮਿਲੀ ਦੇ ਵਿੱਚ ਇੱਕ ਡੌਗ ਲੈ ਕੇ ਆਉਂਦੇ ਹੋ ਜਾਂ ਕੋਈ ਵੀ ਐਨੀਮਲ ਰੱਖਦੇ ਹੋ, ਤਾਂ ਤੁਹਾਡੇ ਵਿਚਾਰ ਹੋਰ ਜ਼ਿਆਦਾ ਬਦਲ ਜਾਂਦੇ ਨੇ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁੰਵਰਜੋਤ ਸਿੰਘ। ਪੰਜਾਬ ਦੇ ਵਿੱਚ ਤੁਸੀਂ ਕਲਾਕਾਰ ਸਿਆਸਤਦਾਨ ਬੰਦੇ ਬਹੁਤ ਦੇਖੇ ਹੋਣਗੇ, ਪਰ ਕਦੇ ਸੁਣਿਆ ਵੀ ਸਿਆਸਤ ਦੇ ਵਿੱਚ ਕੋਈ ਬਹੁਤ ਜ਼ਿਆਦਾ ਐਕਟਿਵ ਹੋਵੇ ਅਤੇ ਉਸ ਤੋਂ ਬਾਅਦ ਕਲਾਕਾਰ ਬਣ ਗਿਆ ਹੋਵੇ? ਮੈਂ ਗੱਲ ਕਿਸ ਦੀ ਕਰ ਰਿਹਾ, ਪਤਾ ਲੱਗ ਹੀ ਗਿਆ ਹੋਣਾ। navjot kaur lambi ਮੇਰੇ ਨਾਲ ਇਸ ਸਮੇਂ ਮੌਜੂਦ ਹੈ। ਜ਼ਿਆਦਾ ਗੱਲਾਂ ਮੈਂ ਨਹੀਂ ਕਰਾਂਗਾ, ਸਿੱਧਾ ਗੱਲਬਾਤ ਤੇ ਆਉਂਦੇ ਹਾਂ, ਸਿੱਧਾ ਸਵਾਲ ਪੁੱਛਦੇ ਹਾਂ। ਗੀਤ ਉਹਨਾਂ ਦਾ ਆਇਆ, ਗੀਤ ਵੀ ਵਧੀਆ ਟ੍ਰੈਂਡਿੰਗ ਦੇ ਵਿੱਚ ਹੈ, YouTube ਤੇ ਕਾਫੀ ਵਿਊਜ਼ ਵੀ ਉਸ ਨੂੰ ਆ ਚੁੱਕੇ ਹੋਏ ਆ। ਤਾਂ ਹੁਣ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਡੇਲੀ ਪੋਸਟ ਤੇ।
ਜੀ ਜੀ, ਬਹੁਤ ਧੰਨਵਾਦ ਤੇ ਸਾਰੇ ਹੀ Daily Post Punjabi ਦੇਖ ਰਹੇ ਸਤਿਕਾਰਯੋਗ ਵੀਰਾਂ ਭੈਣਾਂ ਨੂੰ ਨਿਮਰਤਾ ਸਹਿਤ ਸਤਿ ਸ਼੍ਰੀ ਅਕਾਲ ਜੀ।
ਹੂੰ। ਪਹਿਲਾਂ ਤਾਂ ਮੈਂ ਮੁਬਾਰਕਾਂ ਦੇਵਾਂਗਾ ਵੀ ਗੀਤ ਕਾਫੀ ਵਧੀਆ ਚੱਲ ਰਿਹਾ, ਪਰ ਮੈਂ ਜਿਵੇਂ ਸ਼ੁਰੂਆਤ 'ਚ ਹੀ ਗੱਲ ਕਹੀ ਆ ਵੀ ਬੜੀ ਵਾਰੀ ਕਲਾਕਾਰ ਸਿਆਸਤਦਾਨ ਬੰਦਿਆਂ ਦੇਖ ਲਏ, ਲਿਸਟ ਬੜੀ ਲੰਬੀ ਹੈ।
ਜੀ।
ਮੈਂ ਸਨੀ ਦਿਓਲ ਦੀ ਗੱਲ ਕਰਾਂ, ਮੈਂ ਹੋਰ ਵੀ ਕਿੰਨਿਆਂ ਦੀ ਗੱਲ ਕਰ ਲਾਂ, ਜੇ ਮੈਂ ਹੰਸਰਾਜ ਹੰਸ ਦੀ ਗੱਲ ਕਰ ਲਾਂ, ਲਿਸਟ ਬਹੁਤ ਲੰਬੀ ਹੈ, ਮੈਂ ਗਿਣਾਉਂਦਾ ਰਹਿ ਜਾਊਂਗਾ ਤਾਂ ਲਿਸਟ ਮੁੱਕੇਗੀ ਨਹੀਂ।
ਹੂੰ ਹੂੰ।
ਇਹ ਤੁਸੀਂ ਉਲਟੇ ਪਾਸੇ ਕਿੱਥੋਂ ਚੱਲ ਪਏ?
ਦੇਖੋ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੈਨੂੰ ਮੁਬਾਰਕਾਂ ਦਿੱਤੀਆਂ, ਤੇ ਦੂਸਰਾ ਧੰਨਵਾਦ ਪੰਜਾਬ ਦੀ ਸਾਰੀ ਹੀ ਆਡੀਅੰਸ ਦਾ, ਚਾਹੇ ਉਹ ਪੰਜਾਬ 'ਚ ਨੇ ਚਾਹੇ ਬਾਹਰ ਬੈਠੇ ਨੇ, ਸਭ ਨੇ ਬੜਾ ਵਧੀਆ ਰਿਸਪੌਂਸ ਦਿੱਤਾ, ਉਹਨਾਂ ਦੀ ਬਦੌਲਤ ਹੀ ਇੰਨੇ ਵਿਊਜ਼ ਆਏ, ਕਿਉਂਕਿ ਇੱਕ ਮੇਰੇ ਲਈ ਫਸਟ ਪ੍ਰੋਜੈਕਟ ਸੀਗਾ, ਸਿੰਗਿੰਗ ਵਾਲੇ ਪਲੇਟਫਾਰਮ ਤੇ ਨਵੇਂ ਸੀਗੇ, ਓਨੇ ਰਿਸੋਰਸ ਨਹੀਂ ਹੁੰਦੇਗੇ ਕਿ ਆਪਾਂ ਗਾਣੇ ਨੂੰ ਹਿੱਟ ਕਰ ਸਕੀਏ।
ਹੂੰ ਹੂੰ ਹੂੰ
ਸੋ ਲੋਕਾਂ ਨੇ ਆਪ ਮੁਹਾਰੇ ਹੀ ਗਾਣੇ ਨੂੰ ਹਿੱਟ ਕੀਤਾ, ਟ੍ਰੈਂਡਿੰਗ ਦੇ ਵਿੱਚ ਲਿਆਂਦਾ, ਰੀਲਸ ਬਣਾਈਆਂ। ਸੋ ਜੋ ਇੱਕ ਆਰਟਿਸਟ ਨੂੰ ਚਾਹੀਦਾ ਹੁੰਦਾ ਅੱਜ ਦੇ ਸਮੇਂ ਦੇ ਵਿੱਚ ਆਪਣੇ ਗਾਣੇ ਨੂੰ ਹਿੱਟ ਕਰਵਾਉਣ ਦੇ ਲਈ, ਉਹ ਸਭ ਕੁਝ ਮੈਨੂੰ ਆਟੋਮੈਟਿਕਲੀ ਲੋਕਾਂ ਨੇ ਦਿੱਤਾ।
ਹੂੰ। ਤੁਸੀਂ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ, ਮੈਂ WhatsApp ਤੇ ਤੁਹਾਡੀ ਡੀਪੀ ਵੀ ਦੇਖੀ ਸੀ, ਉਹ ਵੀ ਸਿੱਧੂ ਮੂਸੇਵਾਲੇ ਦੇ ਨਾਲ ਹੀ ਲੱਗੀ ਹੋਈ ਹੈ।
ਜੀ ਜੀ।
ਉਹ ਕਦੋਂ ਮਿਲੇ ਸੀ, ਕਿੱਦਾਂ ਸੀ ਸਾਰਾ ਕੁਝ?
ਉਹ ਸੀ ਜਦੋਂ ਸਤੰਬਰ ਦੋ ਹਜ਼ਾਰ ਸ਼ਾਇਦ ਉੱਨੀ ਜਾਂ ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀਗਾ।
ਹੂੰ। ਕਿਸਾਨੀ ਅੰਦੋਲਨ ਚੱਲ ਰਿਹਾ ਸੀ।
ਹਾਂਜੀ, ਸਤੰਬਰ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਇੱਕ ਧਰਨਾ ਰੱਖਿਆ ਸੀਗਾ ਮਾਨਸਾ, ਤਾਂ ਅਸੀਂ ਉਹ ਉਸ ਵਕਤ ਦੀ ਫੋਟੋ ਹੈ।
ਹੂੰ। ਹਾਂਜੀ ਹਾਂਜੀ ਹਾਂਜੀ। ਹੂੰ। ਅੱਛਾ, ਤੁਸੀਂ ਉਸ ਧਰਨੇ ਤੇ ਗਏ ਸੀ?
ਹਾਂਜੀ ਹਾਂਜੀ, ਕਿਸਾਨੀ ਅੰਦੋਲਨ ਦੀ ਸਪੋਰਟ ਦੇ ਵਿੱਚ।
ਹੂੰ
ਔਰ ਮੈਂ ਅਕਸਰ ਵੀ ਬਾਈ ਨੂੰ ਮਿਲਦੀ ਰਹਿੰਦੀ ਸੀ ਕਿ ਬਹੁਤ ਵਾਰੀ ਹੁਣ ਵੀ ਜੇ ਅਸੀਂ ਕਦੇ ਮਾਨਸਾ ਵਾਲੀ ਸਾਈਡ ਜਾਂਦੇ ਹਾਂ ਤਾਂ ਅੰਕਲ ਆਂਟੀ ਨਾਲ ਮਿਲ ਕੇ ਆਉਣੇ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਹਮੇਸ਼ਾ ਮੈਨੂੰ ਆਪਣੀ ਬੱਚੀ ਦੇ ਤੌਰ ਤੇ ਸਪੋਰਟ ਕੀਤਾ, ਬਾਈ ਨੇ ਹਮੇਸ਼ਾ ਭੈਣ ਦੇ ਤੌਰ ਤੇ ਸਮਝਿਆ ਤੇ ਮੈਨੂੰ ਬਹੁਤ ਚੀਜ਼ਾਂ ਸਮਝਾਈਆਂ ਵੀ ਨੇ ਮਿਊਜ਼ਿਕ ਫੀਲਡ ਦੇ ਬਾਰੇ ਵੀ।
ਹੂੰ ਹੂੰ।
ਔਰ ਮੈਨੂੰ ਅਕਸਰ ਬਾਈ ਪਹਿਲਾਂ ਕਹਿੰਦੇ ਹੁੰਦੇ ਸੀਗੇ, ਕੁੜੀਏ ਤੂੰ ਮੇਰੇ ਵਾਲੇ ਫੀਲਡ 'ਚ ਆਉਣ ਨੂੰ ਫਿਰਦੀ ਹੈ, ਮੈਂ ਤੇਰੇ ਫੀਲਡ 'ਚ ਫੀਲਡ 'ਚ ਆਉਣ ਨੂੰ ਫਿਰਦਾ, ਹਨਾ।
ਮੈਂ ਤੇਰੇ ਫੀਲਡ 'ਚ ਆਉਣ ਨੂੰ ਫਿਰਦਾ। ਹੂੰ ਹੂੰ ਹੂੰ
ਸੋ ਮਤਲਬ ਇਦਾਂ ਦੀਆਂ ਵੀ ਸਾਡੀਆਂ ਮਜ਼ਾਕੀਆ ਗੱਲਾਂ ਵੀ ਹੁੰਦੀਆਂ ਰਹਿੰਦੀਆਂ ਸੀ। ਬਾਕੀ ਔਰ ਜੋ ਇਹ ਸੀਗਾ ਕਿ ਆਪਾਂ ਨੂੰ ਵੀ ਪਤਾ ਉਹਨਾਂ ਦੀਆਂ ਗੱਲਾਂ ਜੋ ਉਹ ਕਰਦੇ ਸੀਗੇ, ਮਤਲਬ ਹੁਣ ਸ਼ਾਇਦ ਆਪਾਂ ਨੂੰ ਜ਼ਿਆਦਾ ਅਹਿਸਾਸ ਹੁੰਦਾ ਕਿ ਬਹੁਤ ਇੱਕ ਦੂਰ ਦੁਰੇਡੀ ਸੋਚ ਵਾਲੀਆਂ ਸੀਗੀਆਂ, ਉਹ ਕੀ ਸੋਚ ਰੱਖਦੇ।
ਹੂੰ ਹੂੰ।
ਸੋ ਮੈਨੂੰ ਬੜੀਆਂ ਚੀਜ਼ਾਂ ਵੀ ਕਹਿਣੀਆਂ ਕਿ ਤੂੰ ਅਗਲੀ ਵਾਰ ਆਪਣੀ ਸਪੀਚ ਦੇ ਵਿੱਚ ਆਹ ਚੀਜ਼ ਵੀ ਐਡ ਕਰਨ ਦੀ ਕੋਸ਼ਿਸ਼ ਕਰੀਂ, ਇਹ ਚੀਜ਼ ਹੋ ਰਹੀ ਆ। ਸੋ ਇੱਕ ਵਧੀਆ
ਮਤਲਬ ਨੌਲੇਜ ਸੀਗੀ, ਵੀ ਜਿਵੇਂ ਆਪਾਂ ਕਰੰਟ ਅਫੇਅਰਸ ਕਹਿੰਦੇ ਆ, ਉਸ ਦੀ ਨੌਲੇਜ ਸਿੱਧੂ ਮੂਸੇਵਾਲਾ ਰੱਖਦਾ ਹੈ।
ਜੀ ਬਿਲ ਬਿਲਕੁਲ ਬਿਲਕੁਲ ਡੈਫੀਨੇਟਲੀ। ਤੁਸੀਂ
ਉਹਨਾਂ ਦੇ ਘਰੇ ਜੇ ਕਦੇ ਗਏ ਹੋ ਤਾਂ ਤੁਸੀਂ ਵੇਖੋਗੇ ਉਹਨਾਂ ਦੇ ਘਰੇ ਨਿਊਜ਼ਪੇਪਰ ਬਹੁਤ ਪਏ ਹੁੰਦੇ ਸੀਗੇ, ਤਾਂ ਉਹ ਨਿਊਜ਼ਪੇਪਰ ਬਹੁਤ ਪੜ੍ਹਦੇ ਸੀਗੇ ਔਰ ਉਹਨਾਂ ਦਾ ਇੰਟਰਸਟ ਵੀ ਸੀਗਾ ਪੋਲੀਟਿਕਸ ਦੇ ਵਿੱਚ।
ਪਏ ਹੁੰਦੇ। ਹੂੰ
ਉਹਨਾਂ ਨੇ ਮੈਨੂੰ ਜਿਸ ਤਰ੍ਹਾਂ ਮੈਨੂੰ ਪਹਿਲਾਂ ਹੀ ਕਹਿ ਦਿੰਦੇ ਸੀਗੇ ਕਿ ਹਾਲੇ ਉਹਨਾਂ ਦਾ ਇਹ ਇਰਾਦਾ ਵੀ ਨਹੀਂ ਸੀਗਾ ਕਿ ਉਹਨਾਂ ਨੇ ਇਲੈਕਸ਼ਨ ਕਿਹੜੀ ਪਾਰਟੀ ਵੱਲੋਂ ਲੜਨਾ ਜਾਂ ਕੋਈ ਜੁਆਇਨਿੰਗ ਵੀ ਨਹੀਂ ਹੋਈ ਸੀ, ਉਦੋਂ ਵੀ ਮੈਨੂੰ ਕਹਿ ਦਿੰਦੇ ਸੀ ਤੂੰ ਮੇਰੇ ਫੀਲਡ 'ਚ ਆਉਣ ਨੂੰ ਫਿਰਦੀ ਹੈ, ਮੈਂ ਤੇਰੇ ਫੀਲਡ 'ਚ ਆਉਣ ਨੂੰ ਫਿਰਦਾ।
ਹੂੰ ਜੁਆਇਨਿੰਗ। ਹੂੰ
ਸੋ ਮਤਲਬ ਉਹ ਇੰਟਰਸਟ ਵੀ ਰੱਖਦੇ ਸੀਗੇ ਤੇ ਔਰ ਉਹਨਾਂ ਨੇ ਆਪਣੇ ਗਾਣਿਆਂ ਦੇ ਜ਼ਰੀਏ ਜੋ ਸਾਡੇ ਪੰਜਾਬੀਆਂ ਨੂੰ ਮੈਸੇਜ ਦਿੱਤੇ ਨੇ, ਉਹ ਸ਼ਾਇਦ ਕਿਤੇ ਨਾ ਕਿਤੇ ਅਸੀਂ ਲੋਕ ਐਕਸਪੈਕਟ ਕਰਦੇ ਹੁੰਦੇ ਹਾਂ ਕਿ ਸਾਡੇ ਪੋਲੀਟੀਕਲ ਲੀਡਰ ਸਾਨੂੰ ਉਹ ਗੱਲਾਂ ਸਮਝਾਉਣਗੇ।
ਹੂੰ ਮੈਸੇਜ।
ਉਹ ਜਿਸ ਤਰ੍ਹਾਂ ਉਹਨਾਂ ਨੇ ਪੰਜਾਬ ਦੇ ਹੱਕਾਂ ਦੀ ਗੱਲ ਆਪਣੇ ਗਾਣਿਆਂ ਦੇ ਵਿੱਚ ਕੀਤੀ ਹੈ, ਅਸੀਂ ਲੋਕ ਇਹੀ ਸੋਚ ਕੇ ਲੀਡਰ ਚੁਣਦੇ ਹਾਂ ਵੀ ਉਹ ਹੱਕਾਂ ਦੀ ਗੱਲ ਸਾਡੇ ਲੀਡਰ ਵਿਧਾਨ ਸਭਾ ਦੇ ਵਿੱਚ, ਰਾਜ ਸਭਾ 'ਚ, ਲੋਕ ਸਭਾ 'ਚ ਕਰਨਗੇ।
ਹੂੰ ਹੂੰ ਹੂੰ।